Hallelujah, thank you Jesus, hallelujah. ਅਸੀਂ ਸ਼ਾਮ ਦੇ ਸਮੇਂ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਵਾਂਗੇ। ਅਸੀਂ ਧੰਨਵਾਦ ਪਰਮੇਸ਼ਰ ਦਾ ਕਰਾਂਗੇ। Hallelujah, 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 hallelujah. Thank you Jesus, hallelujah. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ, ਤਾਰੀਫ ਕਰਦੇ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਸਵੇਰ ਤੋਂ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਅਸੀਂ ਤੁਹਾਡਾ ਧੰਨਵਾਦ ਕਰਦੇ, ਤਾਰੀਫ ਕਰਦੇ ਹਾਂ। ਆਉਣ ਜਾਣ 'ਚ ਮਦਦ ਸਹਾਇਤਾ ਸਾਡੀ ਕੀਤੀ ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ, ਤਾਰੀਫ ਕਰਦੇ ਹਾਂ। ਰਾਤ ਦਾ ਵੀ ਸੁੰਦਰ ਸਮਾਂ ਤੁਹਾਡੇ ਪਵਿੱਤਰ ਹੱਥਾਂ 'ਚ ਸੌਂਪਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡੀ ਦਇਆ, ਤੁਹਾਡਾ ਫਜ਼ਲ ਮੰਗਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਜਿੱਦਾਂ ਤੁਹਾਡੇ ਵਚਨ 'ਚ ਲਿਖਿਆ ਹੈ, ਜਿੱਦਾਂ ਤੁਸੀਂ ਸੋਵੋਗੇ ਤੁਹਾਨੂੰ ਡਰ ਨਹੀਂ ਲੱਗੇਗਾ, ਸੋਵੋਗੇ ਤਾਂ ਮਿੱਠੀ ਪਿਆਰੀ ਨੀਂਦ ਆਏਗੀ। ਮੇਰੇ ਪਿਆਰੇ ਪ੍ਰਭੂ ਜੀ, ਜਬ ਵੀ ਸੌਣ ਖੁਦਾਵੰਦ, ਤੁਹਾਡੀ ਆਰਾਧਨਾ ਪ੍ਰਾਰਥਨਾ ਕਰਕੇ ਸੌਣ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡੇ ਇੰਜਣ ਪਿਤਾ ਪਰਮੇਸ਼ਰਾਂ ਦੇ ਸੁਪਨੇ 'ਚ ਵਿਜ਼ਿਟ ਹੋਣ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਆਤਮਾ ਛੂਵੇ ਤੇ ਜੁੰਮਸ਼ ਕਰੇ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਜਦੋਂ ਵਚਨ ਸੁਣਾਇਆ ਜਾਵੇ ਖੁਦਾਵੰਦ, ਇਹਨਾਂ ਦੇ ਦਿਲ ਦੀਆਂ ਮਾਸ ਪੱਟੀਆਂ ਤੇ ਵਚਨ ਲਿਖਿਆ ਜਾਵੇ ਮੇਰੇ ਪਿਆਰੇ ਪ੍ਰਭੂ ਜੀ, ਕਿ ਵੀ ਤੁਹਾਡਾ ਵਚਨ ਕਹਿੰਦਾ ਹੈ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ, ਢੂੰਡੋਗੇ ਤੇ ਪਾਓਗੇ, ਖੜਕਾਓ ਤੁਹਾਡੇ ਲਈ ਖੋਲ੍ਹਿਆ ਜਾਏਗਾ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਕਿਹਾ ਮੈਂ ਚੁਣਿਆ, ਮੈਂ ਠਹਿਰਾਇਆ, ਮੈਂ ਇਸ ਕਰਕੇ ਠਹਿਰਾਇਆ ਵੀ ਤੁਸੀਂ ਬਹੁਤ ਸਾਰਾ ਫਲ ਲੈ ਕੇ ਆਓ, ਤੁਹਾਡਾ ਫਲ ਬਣਿਆ ਰਵੇ, 30 ਗੁਣਾ, 60 ਗੁਣਾ ਨਹੀਂ ਬਲਕਿ 100 ਗੁਣਾ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਹਿਜ਼ਕੀਆ 37 ਦੀ 4 ਤੇ 6 ਤੱਕ ਵਚਨ। ਹਾਲੇਲੂਇਆ, ਹਾਲੇਲੂਇਆ। ਅਸੀਂ ਵਚਨ 'ਚ ਜਾਵਾਂਗੇ। ਫਿਰ ਉਸਨੇ ਮੈਨੂੰ ਆਖਿਆ, ਤੂੰ ਇਹਨਾਂ ਹੱਡੀਆਂ ਨੂੰ ਉੱਤੇ ਅਗੰਮ ਵਾਕ ਕਰ ਅਤੇ ਇਹਨਾਂ ਹੱਡੀਆਂ ਨੂੰ ਆਖ, ਹੇ ਸੁੱਕੀ ਹੱਡੀਓ, ਯਹੋਵਾ ਦਾ ਵਚਨ ਸੁਣੋ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯਹੋਵਾ ਇਹਨਾਂ ਹੱਡੀਆਂ ਨੂੰ ਇਹ ਫਰਮਾਉਂਦਾ ਹੈ, ਵੇਖੋ, ਮੈਂ ਤੁਹਾਡੇ ਅੰਦਰ ਆਤਮਾ ਪਾਵਾਂਗਾ ਤੇ ਤੁਸੀਂ ਜਿੰਦੀ ਜਾਨ ਹੋ ਜਾਓਗੇ। ਹਾਲੇਲੂਇਆ, ਹਾਲੇਲੂਇਆ। ਅਤੇ ਮੈਂ ਤੁਹਾਡੇ ਉੱਤੇ ਨਾੜਾਂ ਦੇਵਾਂਗਾ ਅਤੇ ਤੁਹਾਡੇ ਉੱਤੇ ਮਾਸ ਚਾੜ੍ਹਾਂਗਾ, ਤੁਹਾਨੂੰ ਚੰਮ ਨਾਲ ਢੱਕ ਦੇਵਾਂਗਾ, ਤੁਹਾਡੇ ਵਿੱਚ ਆਤਮਾ ਪਾਵਾਂਗਾ ਅਤੇ ਤੁਸੀਂ ਜਿੰਦੀ ਜਾਨ ਹੋ ਜਾਓਗੇ ਅਤੇ ਜਾਣੋਗੇ ਕਿ ਮੈਂ ਯਹੋਵਾ ਹਾਂ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ? ਪਰਮੇਸ਼ਰ ਕਹਿੰਦਾ ਵੀ ਤੁਸੀਂ ਜਾਣ ਜਾਓਗੇ ਕਿ ਮੈਂ ਯਹੋਵਾ ਵਾਂ, ਮੈਂ ਤੁਹਾਡੇ ਉੱਤੇ ਮਾਸ ਦੇਵਾਂਗਾ, ਨਾੜਾਂ, ਜੋ ਹੱਡੀਆਂ ਜਿਨ੍ਹਾਂ ਦੇ ਕੋਈ ਮਾਸ ਨਹੀਂ, ਕੋਈ ਨਾੜ ਨਹੀਂ, ਕੋਈ ਕੁਛ ਨਹੀਂ, ਜੇ ਪਰਮੇਸ਼ਰ ਦੇ ਕਲਾਮ 'ਚ ਇਸੇ ਤਰ੍ਹਾਂ ਲਿਖਿਆ ਤੇ ਯਹੋਵਾ ਸਾਡੇ ਜੀਵਨ ਨੂੰ ਬਲੈਸ ਕਰ ਚੁੱਕਿਆ, ਸਾਡੀਆਂ ਹੱਡੀਆਂ 'ਚ ਜਾਨ ਪਾ ਚੁੱਕਿਆ। ਕਲੀਸਿਆ, ਸਾਨੂੰ ਕੀ ਵਿਸ਼ਵਾਸ ਦੀ ਲੋੜ ਹੋਣੀ ਚਾਹੀਦੀ ਹੈ। ਹਾਲੇਲੂਇਆ। ਸੱਚਮੁੱਚ ਜਦੋਂ ਸਾਨੂੰ ਵਿਸ਼ਵਾਸ ਹੁੰਦਾ ਹੈ ਤੇ ਪਰਮੇਸ਼ਰ ਦਾ ਵਚਨ ਸਾਡੇ ਜੀਵਨ 'ਚ ਜੀ ਉੱਠਦਾ ਹੈ। ਕਲੀਸਿਆ, ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਵੀ ਮੇਰੇ ਪਰਮੇਸ਼ਰ ਨੇ ਜੋ ਹੱਡੀਆਂ ਸੀ, ਜਿਨ੍ਹਾਂ 'ਤੇ ਕੋਈ ਨਾੜ ਨਹੀਂ ਸੀ, ਕੋਈ ਮਾਸ ਨਹੀਂ ਸੀ, ਉਹਨਾਂ ਦੇ ਵਿੱਚ ਪਰਮੇਸ਼ਰ ਨੇ ਆਪਣੇ ਦਾਸਾਂ ਨੂੰ ਕਿਹਾ, ਘੋਸ਼ਣਾ ਕਰੋ, ਇੱਥੇ ਮੈਂ ਮਾਸ ਚਾੜਾਂਗਾ, ਇੱਥੋਂ ਤੱਕ ਨਾੜਾਂ ਦੇਵਾਂਗਾ, ਆਤਮਾ ਪਾਵਾਂਗਾ। ਤੇ ਕਲੀਸਿਆ, ਅੱਜ ਜਿੰਨੇ ਵੀ ਜਿੰਨੇ ਬਿਮਾਰ, ਦੁਖੀ, ਰੋਗੀ, ਕੋਈ ਵੀ ਵਿਸ਼ੇ ਨਾਲ ਬਿਮਾਰ ਹੈ, ਕਿਸੇ ਦੇ ਲੱਕ 'ਚ ਦਰਦ ਜਾਂ ਲੱਤ 'ਚ ਦਰਦ, ਅੱਜ ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂਵੇਗਾ। ਅੱਜ ਤੁਸੀਂ ਜਿੰਦੀ ਜਾਨ ਹੋ ਜਾਓਗੀਆਂ। ਜੋ ਪੈਰਾਲਾਈਜ਼ ਹੈ, ਖੁਦਾ ਦਾ ਆਤਮਾ ਉਹਨਾਂ ਨੂੰ ਹੀਲ ਕਰੇਗਾ। ਜੋ ਕਾਫੀ ਚਿਰ ਚ ਮੰਜੇ ਤੇ ਜੁੜੇ ਹੋਏ ਨੇ, ਜੋ ਉੱਠ ਚੱਲ ਨਹੀਂ ਪਾਉਂਦੇ, ਪਰਮੇਸ਼ਰ ਦਾ ਆਤਮਾ ਉਹਨਾਂ ਨੂੰ ਹੀਲ ਕਰੇਗਾ। ਤੁਸੀਂ ਇਹ ਵਚਨ ਲੈ ਕੇ ਤੁਸੀਂ ਘੋਸ਼ਣਾ ਕਰਨੀ ਹੈ, ਇਸ ਵਚਨ ਨੂੰ ਪੜ੍ਹਨਾ ਹੈ। ਪਰਮੇਸ਼ਰ ਤੁਹਾਡਾ ਵਾਅਦਾ ਹੈ, ਤੁਸੀਂ ਸਾਡੀ ਲੱਤਾਂ 'ਚ, ਸਾਡੇ ਸਰੀਰ 'ਚ ਜਾਨ ਪਾ ਚੁੱਕੇ ਜੀ। ਤੁਸੀਂ ਖੁਦਾਵੰਦ ਪਰਮੇਸ਼ਰ ਪਵਿੱਤਰ ਆਤਮਾ, ਤੁਸੀਂ ਕਿਹਾ ਹੈ ਤੁਹਾਡਾ ਵਚਨ ਜਿੰਦਾ ਵਚਨ ਹੈ। ਤੇ ਕਲੀਸਿਆ, ਜਦੋਂ ਅਸੀਂ ਵਚਨ ਲੈ ਕੇ ਪ੍ਰਾਰਥਨਾ ਕਰਾਂਗੇ, ਹਰ ਦਮ ਪਰਮੇਸ਼ਰ ਦਾ ਆਤਮਾ ਸਾਡੇ ਸਰੀਰਾਂ 'ਚ ਜਾਨ ਪਾਏਗਾ। ਤੁਸੀਂ ਖੁਦਾ ਦੀ ਆਤਮਾ ਤੁਹਾਨੂੰ ਹੀਲ ਕਰੇਗਾ, ਤੁਸੀਂ ਚੰਗੇ ਹੋ ਜਾਓਗੇ। ਬਸ ਸਾਡਾ ਵਿਸ਼ਵਾਸ ਹੋਣਾ ਚਾਹੀਦਾ ਹੈ। ਪਰਮੇਸ਼ਰ ਨੇ ਕਿਹਾ ਰਾਈ ਦੇ ਦਾਣੇ ਜਿੰਨਾ, ਸਾਡਾ ਪਹਾੜ ਜਿੱਡਾ ਵਿਸ਼ਵਾਸ ਹੋਣਾ ਚਾਹੀਦਾ। ਅੱਜ ਮੈਂ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਅੱਜ ਤੁਹਾਡੀ ਹਰ ਇੱਕ ਚੀਜ਼ ਯਿਸੂ ਦੇ ਨਾਮ 'ਚ ਜੀ ਉੱਠੇਗੀ। ਅੱਜ ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂਹਣਗੇ। ਕਲੀਸਿਆ, ਬਸ ਵਿਸ਼ਵਾਸ ਨਾਲ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕਰਨਾ ਹੈ। ਇੱਥੋਂ ਤੱਕ ਤੁਸੀਂ ਇਹ ਪ੍ਰਾਰਥਨਾ ਨੂੰ ਅੱਗੇ ਤੱਕ ਵੀ ਸ਼ੇਅਰ ਕਰਨਾ ਹੈ। ਤੁਸੀਂ ਵੀ ਆਸ਼ੀਸ਼ ਲਓ ਤੇ ਅਗਲਾ ਵੀ ਆਸ਼ੀਸ਼ ਲੈ ਸਕੇ। ਤੁਸੀਂ ਬਲੈਸ ਕੀਤੇ ਗਏ ਜੀ। ਅਸੀਂ ਸਭ ਜੀ ਪ੍ਰਾਰਥਨਾ 'ਚ ਜਾਵਾਂਗੇ। Hallelujah, hallelujah, thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਮੈਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ, ਤਾਰੀਫ ਕਰਦੀ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡੀ ਦਾਸਨੀ ਹੋਣ ਨਾਤੇ ਤੇ ਘੋਸ਼ਣਾ ਕਰਦੀ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ ਹੈ, ਮੈਂ ਤੁਹਾਡੇ ਤੇ ਨਵੀਆਂ ਨਾੜਾਂ ਦੇਵਾਂਗਾ, ਮਾਸ ਚਾੜਾਂਗਾ, ਤੁਹਾਨੂੰ ਚੰਮ ਦੇਵਾਂਗਾ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਘੋਸ਼ਣਾ ਕਰਦੀ, ਤੁਸੀਂ ਕਿਹਾ ਘੋਸ਼ਣਾ ਕਰ, ਗਮ ਵਾਕ ਕਰ, ਸੁੱਕੀਆਂ ਹੱਡੀਆਂ ਜੀ ਉੱਠ ਯਿਸੂ ਦੇ ਨਾਮ ਦੇ ਵਿੱਚ, ਜੀ ਉੱਠ ਯਿਸੂ ਦੇ ਨਾਮ ਦੇ ਵਿੱਚ। ਐਸੇ ਘੜੀ ਪਿਤਾ ਪਰਮੇਸ਼ਰ, ਜਿੰਨੇ ਵੀ ਬਿਮਾਰ ਰੋਗੀ ਖੁਦਾਵੰਦ ਇਸ ਪ੍ਰਾਰਥਨਾ ਨੂੰ ਸੁਣਨ, ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਆਤਮਾ ਝੁੰਮਸ਼ ਕਰੇ ਉਹਨਾਂ ਦੀ ਲਾਈਫ ਦੇ ਵਿੱਚ।
ਤੁਹਾਡਾ ਆਤਮਾ ਜੁੰਮਸ਼ ਕਰੇ। ਬਿਮਾਰ ਤੁਸੀਂ ਚੰਗੇ ਹੋ ਜਾਓ ਯਿਸੂ ਦੇ ਨਾਮ ਦੇ ਵਿੱਚ। ਸੁੱਕੀਆਂ ਹੱਡੀਆਂ ਜੀ ਉੱਠਣ ਯਿਸੂ ਦੇ ਨਾਮ ਦੇ ਵਿੱਚ। ਕੋਈ ਵੀ ਅੰਗ ਹੈ ਇਹਨਾਂ ਦਾ ਯਿਸੂ ਦੇ ਨਾਮ ਤੇ ਜੀ ਉੱਠੇ ਐਸੇ ਘੜੀ। ਪਿਤਾ, ਤੁਹਾਡੇ ਇੰਜਨ ਛੂਣ, ਇੱਕ ਇੱਕ ਜੀਨੇ ਨੂੰ ਛੂਣ ਮੇਰੇ ਪਿਆਰੇ ਪ੍ਰਭੂ ਜੀ। ਜੋ ਵਿਸ਼ਵਾਸ ਨਾਲ ਪ੍ਰਾਰਥਨਾ ਸੁਣਦਾ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਵਚਨ 'ਚ ਲਿਖਿਆ, ਜੋ ਵਿਸ਼ਵਾਸ ਨਾਲ ਪ੍ਰਾਰਥਨਾ ਨੂੰ ਸੁਣੇਗਾ, ਵਿਸ਼ਵਾਸ ਕਰੇਗਾ ਰਾਈ ਦੇ ਦਾਣੇ ਜਿੰਨਾ, ਉਹ ਪਹਾੜ ਨੂੰ ਵੀ ਕਹੇਗਾ ਸਿਟਕ ਜਾ ਤੇ ਸਮੁੰਦਰ 'ਤੇ ਜਾ ਪੈ ਤੇ ਜਾ ਪਏਗਾ। ਮੇਰੇ ਪਿਆਰੇ ਪ੍ਰਭੂ ਜੀ, ਅੱਜ ਤੁਹਾਡਾ ਆਤਮਾ ਦੇ ਜੀਵਨ 'ਚ ਜੁੰਮਸ਼ ਕਰੇ। ਹਰ ਇੱਕ ਪਿਤਾ ਪਰਮੇਸ਼ਰ ਜੋ ਚੀਜ਼ ਇਹਨਾਂ ਦੀ ਮਰੀ ਹੋਈ ਹੈ, ਤੁਹਾਡੇ ਪਵਿੱਤਰ ਨਾਮ 'ਚ ਉੱਠ ਜੇ ਯਿਸੂ ਦੇ ਨਾਮ ਦੇ ਵਿੱਚ। ਬਿਮਾਰ ਚੰਗੇ ਹੋ ਜਾਓ, ਬਿਮਾਰ ਚੰਗੇ ਹੋ ਜਾਓ ਯਿਸੂ ਦੇ ਨਾਮ ਦੇ ਵਿੱਚ। ਪੈਰਾਲਾਈਜ਼ ਚੰਗੇ ਹੋ ਜਾਓ, ਪੈਰਾਲਾਈਜ਼ ਚੰਗੇ ਹੋ ਜਾਓ। ਹੱਡੀਆਂ ਟੁੱਟੀਆਂ ਤੁਹਾਡੇ ਯਿਸੂ ਦੇ ਨਾਮ ਜੁੜਨ ਜਾ ਰਹੀਆਂ, ਜੁੜਨ ਜਾ ਰਹੀਆਂ ਤੁਹਾਡੀਆਂ ਹੱਡੀਆਂ। ਤੁਹਾਡੇ ਲੱਤਾਂ ਪੈਰਾਂ 'ਚ ਜਾਨ ਆਉਣ ਜਾ ਰਹੀ ਹੈ ਯਿਸੂ ਦੇ ਨਾਮ ਦੇ ਵਿੱਚ। ਰਿਸੀਵ ਕਰੋ, ਰਿਸੀਵ ਕਰੋ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂ ਰਿਹਾ, ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂ ਰਿਹਾ। ਹਰ ਇੱਕ ਬਿਮਾਰ ਚੰਗਾ ਹੋ ਰਿਹਾ, ਹਰ ਇੱਕ ਬਿਮਾਰ ਚੰਗਾ ਹੋ ਰਿਹਾ, ਰੋਗੀ ਚੰਗਾ ਹੋ ਰਿਹਾ, ਪੈਰਾਲਾਈਸ ਵਾਲਾ ਚੰਗਾ ਹੋ ਰਿਹਾ ਯਿਸੂ ਦੇ ਨਾਮ ਦੇ ਵਿੱਚ। ਤੁਹਾਡੀਆਂ ਲੱਤਾਂ ਜੁੜੀਆਂ, ਜਿਹੜੀਆਂ ਜੁੜੀਆਂ, ਉਹ ਯਿਸੂ ਦੇ ਨਾਮ ਦੇ ਉੱਠਣ ਜਾ ਰਹੀਆਂ। ਜੋ ਹੱਡੀਆਂ 'ਚ ਜਾਨ ਨਹੀਂ, ਉਹ ਯਿਸੂ ਦੇ ਨਾਮ ਦੇ ਵਿੱਚ ਹੱਡੀਆਂ 'ਚ ਜਾਨ ਆ ਰਹੀ ਹੈ। ਤੁਸੀਂ ਯਿਸੂ ਦੇ ਨਾਮ ਦੇ ਚੰਗੇ ਕੀਤੇ ਗਏ ਜੇ, ਚੰਗੇ ਕੀਤੇ ਗਏ ਜੇ। ਉੱਠੋ, ਭੱਜੋ ਯਿਸੂ ਦੇ ਨਾਮ ਦੇ ਵਿੱਚ। ਹਰ ਇੱਕ ਆਪਣੀ ਪਰਮੇਸ਼ਰ ਨੇ ਕਿਹਾ ਹੈ, ਰਿਸੀਵ ਕਰੋ। ਪਰਮੇਸ਼ਰ ਕਹਿ ਰਿਹਾ, ਮੈਂ ਤੁਹਾਨੂੰ ਚੰਗਾ ਕਰਨ ਜਾ ਰਿਹਾ ਵਾਂ। ਕਲੀਸਿਆ, ਤੁਸੀਂ ਚੰਗੇ ਹੋਣ ਜਾ ਰਹੇ ਜੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡਾ ਹਰ ਇੱਕ ਅੰਗ ਯੀਸ਼ੂ ਦੇ ਨਾਮ 'ਤੇ ਜੀ ਉੱਠਿਆ। ਪਰਮੇਸ਼ਰ ਦਾ ਆਤਮਾ ਕਹਿੰਦਾ, ਘੋਸ਼ਣਾ ਕਰ ਇਹਨਾਂ ਦੇ ਉੱਪਰ, ਹਰ ਇੱਕ ਚੀਜ਼ ਇਹਨਾਂ ਦੀ ਜੀ ਉੱਠੇਗੀ। ਤੁਹਾਡੇ ਬੱਚੇ ਬਲੈਸ ਕੀਤੇ ਗਏ, ਚੰਗੇ ਕੀਤੇ ਗਏ ਨੇ। ਰਿਸੀਵ ਕਰੋ। ਤੁਹਾਡੀ ਜੋ ਵੀ ਹੱਡੀਆਂ ਜਿੱਥੇ ਵੀ ਰਿਸੀਵ, ਜਦ ਤੁਸੀਂ ਬਿਮਾਰ ਜੇ, ਦੁਖੀ ਜੇ, ਰੋਗੀ ਜੇ, ਕਾਫੀ ਚਿਰ ਤੇ ਤੁਸੀਂ ਉੱਠ ਨਹੀਂ ਪਾ ਰਹੇ, ਪਰਮੇਸ਼ਰ ਦਾ ਆਤਮਾ ਤੁਹਾਨੂੰ ਉਠਾਉਣ ਜਾ ਰਿਹਾ। ਉੱਠੋ, ਤੁਸੀਂ ਗਵਾਹੀਆਂ ਨਾਲ ਖੜੇ ਜੇ ਤੇ ਪਰਮੇਸ਼ਰ ਦੇ ਇੰਜਨ ਤੁਹਾਨੂੰ ਉਠਾ ਰਹੇ ਨੇ। ਲੱਖ ਲੱਖ ਦੂਤ ਆ ਚੁੱਕੇ ਨੇ ਤੁਹਾਡੀ ਰਾਖੀ ਦੇ ਲਈ। Hallelujah, hallelujah, thank you Jesus, hallelujah, hallelujah. ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਸੀਂ ਮੇਰੇ ਪਿਆਰੇ ਪ੍ਰਭੂ ਜੀ ਇਹਨਾਂ ਨੂੰ ਛੂਇਆ ਖੁਦਾਵੰਦ, ਇਹਨਾਂ ਦੀ ਪਿਤਾ ਪਰਮੇਸ਼ਰ ਹੱਡੀਆਂ ਨੂੰ ਜੋੜਿਆ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਦਾ ਹਰ ਇੱਕ ਪਿਤਾ ਪਰਮੇਸ਼ਰ ਕਮੀ ਨੂੰ ਸਵਰਗ ਤੋਂ ਪੂਰਿਆ ਕੀਤਾ। ਜੋ ਕਿ ਪਿਤਾ ਕਾਫੀ ਚਿਰ ਤੇ ਬਿਮਾਰ ਸੀ, ਤੁਸੀਂ ਉਹਨਾਂ ਨੂੰ ਛੂਇਆ ਤੇ ਚੰਗੇ ਹੋਣ ਜਾ ਰਹੇ ਨੇ। ਖੁਦਾਵੰਦ ਤੁਹਾਡਾ ਆਤਮਾ ਨੂੰ ਚੰਗਾ ਕਰ ਚੁੱਕਿਆ ਹੈ, ਤੁਹਾਡੇ ਇੰਜਨ ਨੂੰ ਛੂ ਰਹੇ ਨੇ ਪਿਤਾ। ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਸੱਚਮੁੱਚ ਖੁਦਾਵੰਦ, ਤੁਸੀਂ ਕਿਹਾ ਸੁੱਕੀਆਂ ਹੱਡੀਆਂ ਤੇ ਗਮ ਵਾਕ ਕਰ, ਉਹ ਜੀ ਉੱਠਣਗੀਆਂ। ਤੁਹਾਡੀਆਂ ਸਭ ਹੱਡੀਆਂ ਜੀ ਉੱਠੀਆਂ, ਪੈਰਾਲਾਈਜ਼ ਚੰਗਾ ਹੋ ਚੁੱਕੇ ਜੇ ਤੁਸੀਂ। ਹਰ ਇੱਕ ਜਿੱਥੇ ਵੀ ਤੁਸੀਂ ਡਿੱਗੇ ਜੇ, ਫਿਸਲੇ ਸੋ, ਨਹੀਂ ਉੱਠ ਪਾਉਂਦੇ ਸੋ, ਯਿਸੂ ਦਾ ਆਤਮਾ ਤੁਹਾਨੂੰ ਉਠਾ ਚੁੱਕਿਆ ਹੈ। ਤੁਸੀਂ ਉੱਠੋ, ਤੁਰੋ, ਚੱਲੋ ਯਿਸੂ ਦੇ ਨਾਮ ਦੇ ਵਿੱਚ। ਤੁਸੀਂ ਗਵਾਹੀ ਨਾਲ ਆ ਰਹੇ ਜੀ।
ਤੁਸੀਂ ਕਲੀਸਿਆ ਗਵਾਹੀ ਨਾਲ ਆ ਰਹੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਤੁਹਾਡੀਆਂ ਅਦਭੁਤ ਗਵਾਹੀਆਂ ਬਣ ਚੁੱਕੀਆਂ। Thank you Jesus. ਮੇਰੇ ਮਹਾਨ ਪਰਮੇਸ਼ਰ, ਮੈਂ ਇੱਕ ਇੱਕ ਜੀਨੇ ਨੂੰ ਖੁਦਾਵੰਦ ਤੁਹਾਡੇ ਲਹੂ ਦੇ ਵਿੱਚ ਕਵਰ ਕਰਦੀ ਹਾਂ, ਤੁਹਾਡੀ ਦਇਆ, ਤੁਹਾਡਾ ਫਜ਼ਲ ਮੰਗਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਨੂੰ ਛੂਹਣ ਦੇ ਲਈ, ਹੀਲ ਕਰਨ ਦੇ ਲਈ, ਫ੍ਰੀ ਕਰਨ ਦੇ ਲਈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ।